Hai mangiato il pane? ਕੀ ਤੁਸੀਂ ਰੋਟੀ ਖਾਧੀ? Sì, l'ho mangiato. ਜਾਂ ਅਸੀਂ ਕਹਿ ਸਕਦੇ ਹਾਂ Sì, l'ho mangiato. ਹਾਂ, ਮੈਂ ਇਸ ਨੂੰ ਖਾ ਲਿਆ। Hai mangiato la pizza? Sì, la ho mangiata. ਕੀ ਤੁਸੀਂ ਪੀਜ਼ਾ ਖਾਧਾ? ਹਾਂ, ਮੈਂ ਇਸ ਨੂੰ ਖਾ ਲਿਆ। ਜਾਂ ਤੁਸੀਂ ਕਹਿ ਸਕਦੇ ਹੋ ਸ਼ਾਰਟ ਫਾਰਮ 'ਚ Sì, l'ho mangiata। ਹੁਣ ਇੱਥੇ participio passato mangiata ਕਿਉਂ ਲੱਗਿਆ? ਪਹਿਲੇ ਸੈਂਟੈਂਸ ਦੇ ਵਿੱਚ ਮੈਂ mangiato ਕਿਉਂ ਲਗਾਇਆ? ਜੇ ਤੁਸੀਂ ਇਸ ਦਾ ਡਿਫਰੈਂਸ ਸਮਝਣਾ ਚਾਹੁੰਦੇ ਹੋ ਤਾਂ ਚੈਨਲ ਨਾਲ ਬਣੇ ਰਹਿਣਾ। ਅੱਜ ਦੀ ਵੀਡੀਓ ਇਸ ਰਿਲੇਟਡ ਹੋਣ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਮੇਰੇ YouTube channel Italian with Kulwinder ਦੇ ਵਿੱਚ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ Pronomi diretti, ਜਿਹੜਾ ਕਿ ਅਸੀਂ ਪਹਿਲਾਂ ਵੀ ਟੌਪਿਕ ਕਰ ਚੁੱਕੇ ਹਾਂ, ਪਰ ਪਹਿਲਾਂ ਅਸੀਂ ਕਰਿਆ ਸੀਗਾ ਪ੍ਰੈਜ਼ੈਂਟ ਟੈਂਸ ਦੇ ਵਿੱਚ ਤੇ ਅੱਜ ਅਸੀਂ ਕਰਾਂਗੇ ਪਾਸਟ ਦੇ ਵਿੱਚ, ਯਾਨੀ ਕਿ passato prossimo ਦੇ ਵਿੱਚ ਅਸੀਂ Pronomi diretti ਨੂੰ ਕਿਸ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ। ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਦੇ ਨਾਲ ਬਣੇ ਰਹਿਣਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਆਜੋ ਜੀ, ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। Pronomi diretti ਹੁੰਦੇ ਕੀ ਨੇ? ਜੇਕਰ ਤੁਸੀਂ ਕੰਪਲੀਟ ਸਿੱਖਣਾ ਚਾਹੁੰਦੇ ਹੋ ਤਾਂ ਮੇਰੀ ਪਹਿਲੀ ਵੀਡੀਓ ਤੁਸੀਂ ਦੇਖ ਸਕਦੇ ਹੋ, ਉਸ ਤੋਂ ਬਾਅਦ ਇਸ ਵੀਡੀਓ ਨੂੰ ਦੇਖਣਾ। ਮੈਂ ਲਿੰਕ ਦੇ ਦਾਂਗੀ ਉੱਪਰ, ਤੁਸੀਂ ਆਈ ਬਟਨ 'ਤੇ ਕਲਿੱਕ ਕਰਕੇ ਦੇਖ ਸਕਦੇ ਹੋ, ਪਰ ਮੈਂ ਥੋੜ੍ਹਾ ਜਿਹਾ ਚਾਨਣਾ ਪਾਉਣ ਲੱਗੀ ਹਾਂ। Pronomi diretti ਉਹ ਹੁੰਦੇ ਨੇ ਜਦੋਂ ਅਸੀਂ ਕਿਸੇ ਸੈਂਟੈਂਸ ਦੇ ਵਿੱਚ ਕਾਰਕ ਨੂੰ ਚੇਂਜ ਕਰਕੇ ਉਸ ਦੀ ਜਗ੍ਹਾ 'ਤੇ ਪੜਨਾਮ ਯੂਜ਼ ਕਰ ਲੈਂਦੇ ਹਾਂ, ਕਿਉਂਕਿ ਅਸੀਂ ਨਾਮ ਨੂੰ ਬਾਰ-ਬਾਰ ਰਿਪੀਟ ਨਹੀਂ ਕਰਨਾ ਚਾਹੁੰਦੇ। ਜਦੋਂ ਸਾਨੂੰ ਸਵਾਲ ਕੀਤਾ ਜਾਂਦਾ ਹੈ ਕਿਸੇ ਵਿਅਕਤੀ ਦੇ ਪ੍ਰਤੀ ਜਾਂ ਕਿਸੇ ਚੀਜ਼ ਦੇ ਪ੍ਰਤੀ, ਉਦੋਂ ਅਸੀਂ ਇਹਨਾਂ ਦੀ ਵਰਤੋਂ ਕਰਦੇ ਹਾਂ ਆਪਣੀ ਗੱਲਬਾਤ ਦੇ ਦੌਰਾਨ। ਆਜੋ ਜੀ, ਐਗਜ਼ਾਮਪਲ ਦੇਖ ਲੈਂਦੇ ਹਾਂ। Per esempio, hai comprato il libro? ਕੀ ਤੁਸੀਂ ਕਿਤਾਬ ਖਰੀਦ ਲਈ ਹੈ? Sì, l'ho comprato. ਹਾਂ, ਮੈਂ ਇਸ ਨੂੰ ਖਰੀਦ ਲਿਆ ਹੈ। ਹੁਣ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ Pronomi diretti ਦੇ ਵਿੱਚ ਅਸੀਂ complemento oggetto, ਭਾਵ ਕਾਰਕ ਨੂੰ ਚੇਂਜ ਕਰ ਦਿੰਦੇ ਹਾਂ ਪ੍ਰਨਾਊਨ ਦੇ ਨਾਲ, ਬਾਰ-ਬਾਰ ਚੀਜ਼ ਦਾ ਨਾਮ ਨਹੀਂ ਲੈਂਦੇ। ਅਤੇ ਜਿਵੇਂ ਕਿ ਹੁਣ ਇਸ ਸਵਾਲ ਵਿੱਚ ਸਾਨੂੰ ਕੁਐਸਚਨ ਪੁੱਛਿਆ ਗਿਆ ਹੈ ਕਿਸੇ ਚੀਜ਼ ਰਿਲੇਟਡ, ਯਾਨੀ ਕਿ ਕਿਤਾਬ ਰਿਲੇਟਡ, ਅਤੇ ਅਸੀਂ ਹੁਣ ਕਿਤਾਬ ਦਾ ਨਾਮ ਬਾਰ-ਬਾਰ ਨਹੀਂ ਲੈਣਾ ਚਾਹੁੰਦੇ, ਉਹਦੀ ਜਗ੍ਹਾ 'ਤੇ ਅਸੀਂ Pronomi diretto use ਕਰ ਸਕਦੇ ਹਾਂ। ਅਤੇ ਅਸੀਂ lo ਕਿਉਂ ਯੂਜ਼ ਕੀਤਾ, ਉਹ ਡਿਪੈਂਡ ਕਰਦਾ ਹੁੰਦਾ ਕਾਰਕ ਦੇ ਜੈਂਡਰ ਦੇ ਉੱਤੇ, ਯਾਨੀ ਕਿ ਜੈਨਰੇ ਉੱਤੇ ਕਿ ਉਹ maschile ਆ ਜਾਂ femminile ਆ। ਜੇ ਤੁਸੀਂ ਸਿੱਖਣਾ ਚਾਹੁੰਦੇ ਹੋ Pronomi diretti complete use, ਤਾਂ ਤੁਸੀਂ ਮੇਰੀ ਪਿਛਲੀ ਵੀਡੀਓ ਚੈੱਕ ਕਰ ਸਕਦੇ ਹੋ, ਜਿਹਦੇ ਵਿੱਚ ਮੈਂ ਬਹੁਤ ਡਿਟੇਲ ਦੇ ਨਾਲ ਸਮਝਾਇਆ ਹੋਇਆ।
ਆਹ ਵੀਡੀਓ ਤੁਹਾਨੂੰ ਤਾਂ ਹੀ ਸਮਝ ਆਣੀ ਆ ਜੇ ਤੁਸੀਂ ਪਹਿਲਾਂ ਉਹ ਵੀਡੀਓ ਚੈੱਕ ਕਰੋਗੇ। ਮੈਂ ਲਿੰਕ ਦੇ ਦਾਂਗੀ, ਤੁਸੀਂ ਉਸ ਲਿੰਕ 'ਤੇ ਕਲਿੱਕ ਕਰਕੇ ਦੇਖ ਸਕਦੇ ਹੋ। Pronomi diretti ਹੁੰਦੇ ਕਿਹੜੇ ਕਿਹੜੇ ਆ? Mi, ti, lo, la, ci, vi, li ਤੇ le। ਠੀਕ ਹੈ ਜੀ। ਹੁਣ ਜੈਂਡਰ ਦੇ ਅਕੋਰਡਿੰਗ ਅਸੀਂ ਇਹਨਾਂ ਨੂੰ ਕਿਵੇਂ ਯੂਜ਼ ਕਰਨਾ ਹੈ, ਉਹ ਤੁਸੀਂ ਮੇਰੀ ਪਿਛਲੀ ਵੀਡੀਓ ਚੈੱਕ ਕਰ ਲਿਓ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣਾ ਹੈ ਕਿ pronomi diretti ਨੂੰ ਅਸੀਂ passato prossimo ਦੇ ਵਿੱਚ ਕਿਵੇਂ ਯੂਜ਼ ਕਰਨਾ ਹੈ। ਆਜੋ ਜੀ, ਉਹ ਦੇਖ ਲੈਂਦੇ ਹਾਂ। Cosa dobbiamo fare quando usiamo pronomi diretti con passato prossimo? ਸਾਨੂੰ ਕੀ ਕਰਨਾ ਜ਼ਰੂਰੀ ਆ ਜਦੋਂ ਅਸੀਂ pronomi diretti ਆ ਜਿਹੜੇ ਪਾਸਟ ਟੈਂਸ ਦੇ ਵਿੱਚ ਯੂਜ਼ ਕਰਨੇ ਆ, passato prossimo ਦੇ ਵਿੱਚ ਯੂਜ਼ ਕਰਨੇ ਆ? Ricorda che il participio passato concorda in genere e numero con il pronome diretto. ਤੁਸੀਂ ਯਾਦ ਰੱਖਣਾ ਹੈ ਕਿ ਜਿਹੜਾ participio passato ਆ, ਉਹਨੂੰ ਅਸੀਂ ਚੇਂਜ ਕਰਾਂਗੇ ਅਕੋਰਡਿੰਗ ਟੂ ਜੈਂਡਰ ਅਤੇ ਨੰਬਰ ਨਾਮ ਦੇ। ਠੀਕ ਹੈ ਜੀ। Per esempio, hai conosciuto Karamjit? ਕੀ ਤੁਸੀਂ ਕਰਮਜੀਤ ਨੂੰ ਮਿਲੇ ਹੋ? ਤੁਸੀਂ ਕੀ ਆਨਸਰ ਦੇ ਸਕਦੇ ਹੋ? Sì, lo ho conosciuto ਜਾਂ l'ho conosciuto। ਹਾਂ, ਮੈਂ ਉਸ ਨੂੰ ਮਿਲਿਆ ਹਾਂ। ਇਸ ਸੈਂਟੈਂਸ ਦੇ ਵਿੱਚ ਕਰਮਜੀਤ ਕੀ ਆ? Complemento oggetto, ਜਿਹਦੇ ਉੱਤੇ ਮਿਲਣ ਦਾ ਕੰਮ ਹੋ ਰਿਹਾ ਹੈ, ਭਾਵ ਸਿੱਧਾ ਕਾਰਕ ਹੈ, ਡਾਇਰੈਕਟ ਆਬਜੈਕਟ ਹੈ। Lo ਕੀ ਆ? Pronome ਆ diretto, ਜਿਹੜਾ ਕਿ ਹੈਗਾ maschile singolare। ਜਦੋਂ genere oggetto ਦਾ maschile ਹੋਵੇ, ਉਦੋਂ ਅਸੀਂ lo use ਕਰਦੇ ਹਾਂ। Conosciuto ਕੀ ਆ? Participio passato ਆ verbo conoscere ਦਾ, ਮਤਲਬ ਪਾਸਟ ਫਾਰਮ ਹੈ। ਤੇ pronomi diretti ਅਸੀਂ ਇਸੇ ਕਰਕੇ ਯੂਜ਼ ਕਰਦੇ ਹਾਂ ਤਾਂ ਕਿ ਸਾਨੂੰ ਨਾਮ ਨੂੰ ਵਾਰ-ਵਾਰ ਰਿਪੀਟ ਨਾ ਕਰਨਾ ਪਵੇ, per evitare ripetizioni। ਹੁਣ ਸਾਨੂੰ ਇਹ ਤਾਂ ਪਤਾ ਲੱਗ ਗਿਆ ਕਿ pronomi diretti ਦੀ ਵਰਤੋਂ ਅਸੀਂ ਨਾਮ ਦੀ ਰੈਪੀਟੀਸ਼ਨ ਨੂੰ ਘਟਾਉਣ ਦੇ ਲਈ ਕਰਦੇ ਹਾਂ, ਖਤਮ ਕਰਨ ਦੇ ਲਈ ਕਰਦੇ ਹਾਂ। ਪਰ ਜਦੋਂ pronomi diretti ਨੂੰ ਅਸੀਂ ਪਾਸਟ ਟੈਂਸ ਦੇ ਵਿੱਚ ਯੂਜ਼ ਕਰਨਾ ਹੈ, ਤਾਂ ਜਿਹੜਾ participio passato ਆ, ਜਾਣੀ ਕਿ ਪਾਸਟ ਫਾਰਮ ਆ ਵਰਬ ਦੀ, ਉਹ ਵੀ ਚੇਂਜ ਹੋਵੇਗੀ ਜੈਂਡਰ ਅਤੇ ਨੰਬਰ ਦੇ ਅਕੋਰਡਿੰਗ। ਜੇ oggetto ਦਾ genere maschile ਆ, ਤਾਂ ਅਸੀਂ participio passato ਦਾ ਲਾਸਟ ਲੈਟਰ ਉਸ ਅਕੋਰਡਿੰਗ ਚੇਂਜ ਕਰਾਂਗੇ। ਜੇ ਨੰਬਰ singolare ਆ, ਉਸ ਅਕੋਰਡਿੰਗ ਅਸੀਂ ਚੇਂਜ ਕਰਾਂਗੇ। ਜੇ ਨੰਬਰ plurale ਆ, ਉਸ ਅਕੋਰਡਿੰਗ ਅਸੀਂ ਆਪਣਾ ਲਾਸਟ ਵਾਲਾ ਲੈਟਰ ਆ ਜਿਹੜਾ participio passato, ਜਾਣੀ ਕਿ ਪਾਸਟ ਫਾਰਮ ਵਰਬ ਦੀ ਚੇਂਜ ਕਰਾਂਗੇ। ਐਗਜ਼ਾਮਪਲ ਥਰੂ ਦੇਖਦੇ ਹਾਂ। Ad esempio, hai conosciuto Kiran? ਕੀ ਤੁਸੀਂ ਕਿਰਨ ਨੂੰ ਮਿਲੇ ਹੋ?
Ad esempio, hai conosciuto Kiran? ਕੀ ਤੁਸੀਂ ਕਿਰਨ ਨੂੰ ਮਿਲੇ ਹੋ? ਕਿਰਨ ਕੀ ਆ? Complemento oggetto, ਜਿਹੜੀ ਕਿ ਇੱਕ ਲੇਡੀਜ਼ ਦੀ ਗੱਲ ਹੋ ਰਹੀ ਆ। ਕਹਿਣ ਦਾ ਭਾਵ complemento oggetto ਕੀ ਆ? Femminile ਆ। Sì, ਇਸ ਕਰਕੇ ਅਸੀਂ la use ਕਰਿਆ pronome diretto, la ho conosciuta, ਜਾਂ ਕਹਾਂਗੇ ਅਸੀਂ l'ho conosciuta। ਹੁਣ ਦੇਖੋ, la ਦਾ ਤਾਂ ਸਾਨੂੰ ਪਤਾ ਹੈ ਕਿ ਅਸੀਂ complemento oggetto ਦੇ ਅਕੋਰਡਿੰਗ ਆ ਜਿਹੜਾ pronome diretto use ਕਰ ਲੈਣਾ, ਪਰ passato prossimo ਦੇ ਨਾਲ ਯੂਜ਼ ਕਰਨ ਦੇ ਲਈ ਅਸੀਂ verbo ਜਿਹੜੀ ਕਿ ਹੈਗੀ ਆ participio passato, conosciuto ਦੀ ਜਗ੍ਹਾ 'ਤੇ ਲਗਾਵਾਂਗੇ ਫਿਰ conosciuta, ਕਿਉਂਕਿ ਕੁੜੀ ਦੀ ਗੱਲ ਹੋ ਰਹੀ ਆ। ਇਸ ਤਰੀਕੇ ਨਾਲ ਅਸੀਂ ਚੇਂਜ ਕਰਨਾ ਹੈ। Hai trovato le chiavi? ਕੀ ਤੁਹਾਨੂੰ ਚਾਬੀਆਂ ਮਿਲੀਆਂ? Chiavi ਕੀ ਆ? ਬਹੁਤ ਦੀ ਗੱਲ ਹੋ ਰਹੀ ਆ, ਬਹੁਤ ਚਾਬੀਆਂ ਦੀ, ਜਾਣੀ ਕਿ plurale ਆ। ਅਤੇ ਮੈਂ ਜਵਾਬ ਦੇਵਾਂਗੀ sì, le ho trovate, ਕਿਉਂਕਿ chiavi ਸ਼ਬਦ ਕੀ ਆ? ਇਟਾਲੀਅਨ ਦੇ ਵਿੱਚ ਚਾਬੀ ਨੂੰ femminile ਮੰਨਿਆ ਜਾਂਦਾ। ਚਾਬੀਆਂ ਇੱਥੇ femminile plurale ਆ, that's why ਅਸੀਂ ਜਿਹੜਾ participio passato ਆ ਉਹ ਵੀ ਚੇਂਜ ਕਰਾਂਗੇ, trovato ਨਹੀਂ ਕਹਾਂਗੇ। Chiaviਆਂ ਕਿੰਨੀਆਂ ਨੇ? ਜ਼ਿਆਦਾ ਨੇ, ਅਤੇ ਚਾਬੀ ਨੂੰ ਕੀ ਮੰਨਿਆ ਜਾਂਦਾ ਇਟਾਲੀਅਨ ਦੇ ਵਿੱਚ? Femminile। ਤਾਂ ਕਰਕੇ ਅਸੀਂ trovato ਦੀ ਜਗ੍ਹਾ 'ਤੇ trovate ਕਹਾਂਗੇ। ਇਹੀ ਡਿਫਰੈਂਸ ਹੈਗਾ ਜਦੋਂ ਅਸੀਂ pronomi diretti ਨੂੰ ਪਾਸਟ ਦੇ ਵਿੱਚ ਯੂਜ਼ ਕਰਨਾ ਹੈ। ਐਗਜ਼ਾਮਪਲ ਦੇਖੋ, Hai fatto gli esercizi? ਕੀ ਤੁਸੀਂ ਅਭਿਆਸ ਕੀਤਾ ਜਾਂ ਐਕਸਰਸਾਈਜ਼ ਕੀਤੀਆਂ? Esercizio ਹੁੰਦਾ ਇੱਕ, esercizi ਹੁੰਦਾ ਇੱਕ ਤੋਂ ਜ਼ਿਆਦਾ, ਜਾਣੀ ਕਿ plurale ਦੀ ਗੱਲ ਹੋ ਰਹੀ ਆ। ਅਤੇ esercizio ਨੂੰ ਇਟਾਲੀਅਨ ਦੇ ਵਿੱਚ maschile ਮੰਨਿਆ ਜਾਂਦਾ, ਜਾਣੀ ਕਿ complemento ਕੀ ਆ? Maschile ਆ। ਅਤੇ ਪਰ ਇੱਥੇ ਹੁਣ ਇਹ plurale ਵੀ ਆ, that's why ਅਸੀਂ li use ਕਰਦੇ ਹੁੰਦੇ ਹਾਂ pronome ਜਦੋਂ maschile plurale ਹੋਵੇ। ਪਰ ਜਦੋਂ ਅਸੀਂ ਪਾਸਟ ਦੇ ਵਿੱਚ pronome use ਕਰਨੇ ਆ ਤਾਂ ਅਸੀਂ participio passato we according to gender, according to number change ਕਰਾਂਗੇ। ਅਸੀਂ fatto ਨਾ ਕਹਿ ਕੇ ਇੱਥੇ fatti ਕਹਾਂਗੇ, ਕਿਉਂਕਿ ਜਿਹੜੀਆਂ ਐਕਸਰਸਾਈਜ਼ ਨੇ ਉਹ ਇੱਕ ਤੋਂ ਜ਼ਿਆਦਾ ਨੇ। Conosciuto, conosciuta, trovate, fatti, ਇਹ ਕੀ ਨੇ? Participio passato ਆ। ਇਹਨਾਂ ਨੂੰ ਅਸੀਂ ਬਣਾਇਆ ਅਕੋਰਡਿੰਗ ਟੂ ਜੈਂਡਰ ਅਤੇ ਨੰਬਰ ਆਫ complemento oggetto, ਜਾਣੀ ਕਿ ਡਾਇਰੈਕਟ ਆਬਜੈਕਟ ਦੇ ਜੈਂਡਰ ਅਕੋਰਡਿੰਗ ਅਸੀਂ ਇਹਨਾਂ ਨੂੰ ਵੀ ਚੇਂਜ ਕਰਨਾ ਹੈ ਜਦੋਂ ਅਸੀਂ pronomi diretti use ਕਰਨੇ ਆ passato prossimo ਦੇ ਵਿੱਚ।
Participio passato change ਕਦੋਂ ਕਦੋਂ ਹੋਵੇਗਾ, ਤੁਸੀਂ ਯਾਦ ਰੱਖਣਾ, dopo i pronomi lo, la, li ਤੇ le ਤੋਂ ਬਾਅਦ ਅਸੀਂ ਚੇਂਜ ਕਰਾਂਗੇ participio passato। La ultima lettera del verbo al passato prossimo cambia। ਉਹ ਮਤਲਬ ਕਹਿਣ ਦਾ ਭਾਵ ਆ ਕਿ verbo ਦਾ ਲਾਸਟ ਵਾਲਾ ਅੱਖਰ ਆ ਜਿਹੜਾ ਚੇਂਜ ਹੋਵੇਗਾ ਜਦੋਂ ਅਸੀਂ ਗੱਲ ਕਰ ਰਹੇ ਹਾਂ passato prossimo ਦੇ ਵਿੱਚ। ਉਦਾਹਰਨ ਦੇ ਤੌਰ 'ਤੇ ਜਦੋਂ lo use ਹੋ ਰਿਹਾ pronome, ਤਾਂ ਅਸੀਂ participio passato ਦੇ ਵਿੱਚ ਯਾਨੀ ਕਿ verbo ਦਾ ਆਖਰੀ ਅੱਖਰ ਓ ਰੱਖਾਂਗੇ। ਜੇ la use ਹੋ ਰਿਹਾ pronome, ਤਾਂ ਅਸੀਂ participio passato verbo ਦੇ ਵਿੱਚ ਆਖਰੀ ਅੱਖਰ ਆ ਲਗਾਵਾਂਗੇ। ਜੇ le use ਹੋ ਰਿਹਾ pronome sentence ਦੇ ਵਿੱਚ, ਤਾਂ ਅਸੀਂ verbo ਦਾ ਆਖਰੀ ਅੱਖਰ ਐ ਲਗਾਵਾਂਗੇ। ਜੇ li use ਹੋ ਰਿਹਾ, ਫਿਰ ਅਸੀਂ ਈ ਦੀ ਵਰਤੋਂ ਕਰਾਂਗੇ। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਪਸੰਦ ਆ ਰਹੀ ਹੈ, ਪਲੀਜ਼ ਲਾਈਕ ਵਾਲਾ ਬਟਨ ਦਬਾਉਣਾ ਨਾ ਭੁੱਲਣਾ।
Per esempio, hai visto Marco? ਕੀ ਤੁਸੀਂ ਮਾਰਕੋ ਨੂੰ ਦੇਖਿਆ? ਮਾਰਕੋ ਕੀ ਆ? Complemento oggetto maschile singolare। ਅਤੇ ਅਸੀਂ ਹੁਣ ਆਪਣੇ ਆਨਸਰ ਦੇ ਵਿੱਚ ਮਾਰਕੋ ਦਾ ਨਾਮ ਨਹੀਂ ਰਿਪੀਟ ਕਰਨਾ ਚਾਹੁੰਦੇ, ਉਹਦੀ ਜਗ੍ਹਾ 'ਤੇ ਅਸੀਂ lo use ਕਰ ਸਕਦੇ ਹਾਂ, ਕਿਉਂਕਿ lo ਉਦੋਂ ਯੂਜ਼ ਕੀਤਾ ਜਾਂਦਾ ਜਦੋਂ complemento oggetto ਕੀ ਹੋਵੇ ਆਪਣਾ? Maschile singolare। ਪਰ ਜਦੋਂ ਅਸੀਂ ਪਾਸਟ ਟੈਂਸ ਦੇ ਵਿੱਚ ਇਹਨਾਂ ਨੂੰ ਯੂਜ਼ ਕਰਨਾ, ਤਾਂ participio passato ਵੀ ਚੇਂਜ ਹੋਵੇਗਾ ਨਾਲ ਨਾਲ, ਜਿੱਦਾਂ ਕਿ sì, l'ho visto। Visto verb ਓ ਤਾਂ ਰੱਖਿਆ ਲਾਸਟ 'ਤੇ ਲੈਟਰ, ਕਿਉਂਕਿ ਮਾਰਕੋ ਕੀ ਆ? Maschile ਆ। ਨੈਕਸਟ ਦੇਖੋ ਜੀ, Hai visto Maria? No, non l'ho vista। ਹੁਣ ਇੱਥੇ participio passato ਦੇ ਵਿੱਚ vista ਕਿਉਂ ਲਿਖਿਆ? ਕਿਉਂਕਿ ਮਾਰੀਆ ਜਿਹੜੀ ਹੈ complemento oggetto femminile singolare ਆ, ਕਿਉਂਕਿ frase ਦੇ ਵਿੱਚ la ਆ ਰਿਹਾ, ਇਸ ਕਰਕੇ ਜਿਹੜਾ participio passato ਆ, ਉਹਦਾ ਲਾਸਟ ਵਾਲਾ ਲੈਟਰ ਅਸੀਂ ਉਸ ਅਕੋਰਡਿੰਗ ਚੇਂਜ ਕਰ ਦੇਣਾ, ਆ ਲਗਾਵਾਂਗੇ। ਜਦੋਂ ਦੱਸਿਆ ਸੀ ਮੈਂ ਕਿ ਜੇ la ਆਵੇ pronome frase ਦੇ ਵਿੱਚ, ਤਾਂ ਅਸੀਂ participio passato ਦਾ ਲਾਸਟ ਵਾਲਾ ਲੈਟਰ ਆ ਲਗਾ ਦੇਣਾ।
ਨੈਕਸਟ ਐਗਜ਼ਾਮਪਲ ਦੇਖੋ, Hai lavato le mani? ਕੀ ਤੁਸੀਂ ਆਪਣੇ ਹੱਥ ਧੋਤੇ ਹਨ? Sì, le ho lavate। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜੇ frase ਦੇ ਵਿੱਚ pronome le ਆਉਂਦਾ ਹੋਵੇ passato prossimo ਦੇ ਵਿੱਚ, ਤਾਂ ਅਸੀਂ participio passato ਦੇ ਵਿੱਚ ਲਾਸਟ ਵਾਲਾ ਲੈਟਰ ਆ ਉਹ ਵੀ ਚੇਂਜ ਕਰ ਦਾਂਗੇ, ਜਿਹੜਾ ਕਿ ਹੋਵੇਗਾ ਐ। ਲੈ ਆ ਰਿਹਾ, ਤਾਂ ਅਸੀਂ ਲਾਸਟ ਵਾਲਾ ਲੈਟਰ ਆ ਜਿਹੜਾ verbo ਦਾ ਓ ਤੋਂ ਐ ਬਣਾ ਦੇਣਾ ਹੈ। ਹਾਂ, ਮੈਂ ਉਹਨਾਂ ਨੂੰ ਧੋਤਾ ਹੈ।
Hai trovato i soldi? ਕੀ ਤੁਹਾਨੂੰ ਪੈਸੇ ਮਿਲ ਗਏ ਨੇ? Sì, li ho trovati। ਹੁਣ ਮੈਂ ਤੁਹਾਨੂੰ ਦੱਸਿਆ ਹੈ ਕਿ ਜਦੋਂ ਸੈਂਟੈਂਸ ਦੇ ਵਿੱਚ pronome li ਦੀ ਵਰਤੋਂ ਹੋਵੇ ਤਾਂ participio passato ਦੇ ਵਿੱਚ ਅਸੀਂ ਲਾਸਟ ਵਾਲਾ ਲੈਟਰ ਓ ਤੋਂ ਈ ਕਰ ਦੇਣਾ ਹੈ। ਹਾਂ, ਮੈਂ ਉਹਨਾਂ ਨੂੰ ਲੱਭ ਲਿਆ ਹੈ। I hope ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਹੁਣ ਵਾਰੀ ਤੁਹਾਡੀ ਹੈ, ਤੁਸੀਂ ਇਹਨਾਂ ਸੈਂਟੈਂਸਸ ਨੂੰ Pronomi diretti use ਕਰਕੇ passato prossimo ਦੇ ਵਿੱਚ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਦੇ ਵਿੱਚ। ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ।